ਇੱਕ ਸਪੈਲਿੰਗ ਮਿਸਟੇਕ ਕਰਨ ਦੇ ਨਾਲ ਦਲਜੀਤ ਦੋਸਾਂਝ ਨੂੰ ਇਹ ਕਿਉਂ ਸਾਬਿਤ ਕਰਨਾ ਪੈ ਰਿਹਾ ਹੈ ਕਿ ਉਹ ਪੰਜਾਬੀ ਦੇ ਨਾਲ ਨਾਲ ਭਾਰਤੀ ਵੀ ਹੈ, ਇੰਡੀਅਨ ਵੀ ਹੈ? ਲੋਕ ਉਸ ਨੂੰ ਕਿਉਂ ਅਜਿਹਾ ਟਰੋਲ ਕਰਨ ਲੱਗ ਗਏ ਕਿ ਪੰਜਾਬ ਦੇ ਸਪੈਲਿੰਗ ਗਲਤ ਲਿਖਣ ਦੇ ਨਾਲ ਕੋਈ INDIA ਤੋਂ ਬਾਹਰ ਹੋ ਜਾਏਗਾ? ਕਿ ਪੰਜਾਬ ਦੇ ਸਪੈਲਿੰਗ ਗਲਤ ਲਿਖਣ ਦੇ ਨਾਲ ਉਹ ਭਾਰਤੀ ਨਹੀਂ ਰਹੇਗਾ? ਆਖਿਰਕਾਰ ਇਹ ਲੋਕ ਕਿੱਥੋਂ ਆਉਂਦੇ ਨੇ ਜੋ ਪੰਜਾਬ ਨੂੰ ਹਮੇਸ਼ਾ ਵੱਖਰੇ ਨਜ਼ਰ ਨਾਲ ਵੇਖਦੇ ਨੇ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਪੰਜਾਬ ਦੇ ਸਪੈਲਿੰਗ ਗਲਤ ਲਿਖ ਦਿੱਤੇ ਤੇ ਸਾਰਿਆਂ ਨੂੰ ਮੁੱਦਾ ਮਿਲ ਗਿਆ ਕਿ ਭਾਈ ਇਹ ਤਾਂ ਪੰਜਾਬ ਨੂੰ ਵੱਖਰਾ ਸਮਝਦੇ ਨੇ, ਭਾਈ ਇਹ ਤਾਂ ਪੰਜਾਬ ਨੂੰ ਵੱਖਰਾ ਦੇਖਦੇ ਨੇ, ਇਹ INDIA ਦੇ ਵਿੱਚ ਨਹੀਂ ਮੰਨਦੇ। ਕਿੰਨੇ ਕੁ ਲੋਕ ਹੈ ਜਿਹੜੇ ਕਿ ਦੱਸਿਓ ਵੀ ਜਿਹੜੇ ਕਦੀ ਵੀ ਕੁਝ ਟਵੀਟ ਕਰਦੇ ਨੇ ਤੇ ਉਹ ਨਾਲ INDIA ਦਾ ਫਲੈਗ ਜ਼ਰੂਰ ਲਗਾਉਂਦੇ ਨੇ? ਹੈਗੇ ਨੇ ਅਜਿਹੇ ਲੋਕ? ਨਹੀਂ ਹੈਗੇ ਨਾ। ਫਿਰ ਦਲਜੀਤ ਦੋਸਾਂਝ ਤੋਂ ਇਹ ਕਿਉਂ ਸੋਚਿਆ ਜਾ ਰਿਹਾ ਹੈ ਕਿ ਉਹ ਜਦੋਂ ਵੀ ਕੁਝ ਲਿਖਣ, ਜੇਕਰ ਉਹ ਪੰਜਾਬ ਸ਼ਬਦ ਲਿਖਣ ਤੇ ਪੰਜਾਬ ਦੇ ਨਾਲ INDIA ਦਾ ਫਲੈਗ ਲਗਾਉਣਾ ਜ਼ਰੂਰੀ ਹੈ, INDIA ਦਾ ਝੰਡਾ ਲਗਾਉਣਾ ਜ਼ਰੂਰੀ ਹੈ? ਆਖਿਰਕਾਰ ਇਹ ਬੋਝ ਜਿਹੜਾ ਹੈ ਉਹਨਾਂ ਦੇ ਮੋਢੇ ਤੇ ਕਿਉਂ ਪਾਇਆ ਜਾ ਰਿਹਾ ਹੈ? ਦਲਜੀਤ ਦੋਸਾਂਝ ਨੇ ਇਹੀ ਸਵਾਲ ਜਿਹੜੇ ਨੇ ਉਹ ਕੀਤੇ ਨੇ। ਜੀ ਹਾਂ, ਦੱਸ ਦਈਏ ਕਿ ਦਲਜੀਤ ਦੋਸਾਂਝ ਦਾ ਸ਼ੋਅ ਸੀ ਪੰਜਾਬ ਦੇ ਵਿੱਚ ਤੇ ਉਹ ਹਮੇਸ਼ਾ ਜਿਹੜਾ ਹੈ ਉਹ ਜਦੋਂ ਵੀ ਕੁਝ ਲਿਖਦੇ ਨੇ, ਜਿਵੇਂ ਇੰਦੌਰ ਲਿਖਦੇ ਨੇ, ਬੈਂਗਲੌਰ ਲਿਖਦੇ ਨੇ, ਕੋਲਕਾਤਾ ਲਿਖਦੇ ਨੇ, ਤੇ ਉਹ INDIA ਦਾ ਨਾਲ ਫਲੈਗ ਲਗਾਉਂਦੇ ਨੇ। ਤੇ ਉਹਨਾਂ ਨੇ ਪੰਜਾਬ ਦੇ ਸਪੈਲਿੰਗ ਪੀ ਏ ਐਨ ਲਿਖ ਦਿੱਤਾ ਤੇ ਨਾਲ ਜਿਹੜਾ ਹੈ ਉਹਨਾਂ ਨੇ ਜੋ ਹੈ ਜੋ ਤਿਰੰਗੇ ਦੀ ਫੋਟੋ ਨਹੀਂ ਲਗਾਈ, ਜਿਸ ਤੋਂ ਬਾਅਦ ਲੋਕਾਂ ਨੂੰ ਟਰੋਲ ਕਰਨ ਦਾ ਮੌਕਾ ਮਿਲ ਗਿਆ। ਉਹਨਾਂ ਨੇ ਕਿਹਾ ਕਿ ਭਾਈ ਇਹ ਤਾਂ ਪੰਜਾਬ ਨੂੰ ਵੱਖ ਵੇਖਦੇ ਨੇ, ਇਹ ਪੰਜਾਬ ਨੂੰ ਤਾਂ ਵੱਖਰਾ ਸੋਚਦੇ ਨੇ, ਇਹ ਪੰਜਾਬ ਨੂੰ ਤਾਂ ਜੀ ਜੋ ਹੈ INDIA ਦਾ ਹਿੱਸਾ ਨਹੀਂ ਮੰਨਦੇ, ਇਹਨਾਂ ਨੇ ਝੰਡਾ ਨਹੀਂ ਲਾਇਆ, ਇਹਨਾਂ ਨੇ ਸਪੈਲਿੰਗ ਮਿਸਟੇਕ ਲਿਖਿਆ ਹੈ, ਇਹਨਾਂ ਨੇ ਪਾਕਿਸਤਾਨ ਵਾਲਾ ਪੰਜਾਬ ਲਿਖਿਆ ਹੈ। ਜਿਸ ਤੋਂ ਬਾਅਦ ਦਲਜੀਤ ਦੋਸਾਂਝ ਦਾ ਜਵਾਬ ਆਇਆ ਹੈ। ਉਹਨਾਂ ਨੇ ਲਿਖਿਆ ਹੈ, ਪਹਿਲਾਂ ਉਹਨਾਂ ਨੇ ਪੰਜਾਬੀ 'ਚ ਪੰਜਾਬ ਲਿਖਿਆ, ਜਿਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਮੈਂ ਜੋ ਹੈ ਕਿਸੇ ਕੋਈ ਅਗਰ ਮੈਂ ਝੰਡਾ ਲਗਾਉਣਾ ਰਹਿ ਗਿਆ ਹੈ ਕਿਸੇ ਟਵੀਟ ਦੇ ਨਾਲ ਤਾਂ ਉਹਦੇ ਵਿੱਚ ਕੀ ਹੋ ਜਾਂਦਾ ਹੈ। ਤੇ ਨਾਲ ਹੀ ਉਹਨਾਂ ਨੇ ਲਿਖਿਆ ਕਿ ਪੰਜਾਬ ਜਿਹੜਾ ਹੈ ਉਹ ਪੰਜਾਬ ਲਿਖੋ ਚਾਹੇ Punjab ਲਿਖੋ, ਉਹਦੇ ਵਿੱਚ ਕੀ ਪ੍ਰੋਬਲਮ ਹੈ ਤੁਹਾਨੂੰ? ਉਹਨਾਂ ਨੇ ਕਿਹਾ ਕਿ ਪੰਜਾਬ ਜਿਹੜਾ ਹੈ ਉਹ ਪੰਜ ਨਦੀਆਂ ਦਾ ਹੀ ਸੁਮੇਲ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਲਿਖਿਆ ਕਿ ਗੋਰਿਆਂ ਦੀ ਲੈਂਗੁਏਜ ਇੰਗਲਿਸ਼ ਜਿਹੜੀ ਹੈ ਉਸਦੇ ਸਪੈਲਿੰਗ ਗਲਤ ਤੇ ਤੁਸੀਂ ਇੰਨਾ ਮੁੱਦਾ ਚੁੱਕਿਆ। ਤੇ ਨਾਲ ਦੀ ਨਾਲ ਉਹਨਾਂ ਨੇ ਲਿਖਿਆ ਕਿ ਮੈਂ ਫਿਊਚਰ 'ਚ ਪੰਜਾਬੀ ਪੰਜਾਬੀ ਦੇ ਵਿੱਚ ਹੀ ਲਿਖਿਆ ਕਰਾਂਗਾ, ਮਤਲਬ ਪੰਜਾਬੀ ਸ਼ਬਦ ਦੇ ਵਿੱਚ ਹੀ ਮੈਂ ਪੰਜਾਬੀ ਜਿਹੜਾ ਹੈ ਉਹਨਾਂ ਨੇ ਲਿਖਿਆ ਕਰੂੰਗਾ। ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਹਟਣਾ, ਕਿੰਨੀ ਵਾਰ ਪ੍ਰੂਵ ਕਰਨਾ ਪੈਣਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਲਿਖਿਆ ਕਿ ਵੀ ਲਵ INDIA, ਮਤਲਬ ਕਿਉਂ ਲਿਖਣਾ ਪੈ ਰਿਹਾ ਹੈ? ਕਿਉਂਕਿ ਲੋਕ ਕਹਿ ਰਹੇ ਨੇ ਕਿ ਤੁਸੀਂ ਜਿਹੜਾ ਹੈ ਜੀ ਪੰਜਾਬ ਨੂੰ ਵੱਖਰੇ ਨਜ਼ਰ ਨਾਲ ਵੇਖਦੇ ਹੋ, ਤੁਸੀਂ ਪੰਜਾਬ ਨੂੰ INDIA ਦਾ ਹਿੱਸਾ ਨਹੀਂ ਮੰਨਦੇ। ਜਿਸ ਤੋਂ ਬਾਅਦ ਦਲਜੀਤ ਨੂੰ ਲਿਖਣਾ ਪਿਆ ਕਿ ਵੀ ਲਵ INDIA। ਆਖਿਰਕਾਰ ਪੰਜਾਬੀਆਂ ਨੂੰ ਕਿਉਂ ਪ੍ਰੂਵ ਕਰਨਾ ਪੈਂਦਾ ਹੈ ਕਿ ਉਹ INDIA ਦਾ ਹਿੱਸਾ ਹੈਗੇ ਨੇ, ਉਹ INDIA ਨੂੰ ਪਿਆਰ ਕਰਦੇ ਨੇ? ਇਸ ਤੋਂ ਬਾਅਦ ਦਲਜੀਤ ਦੋਸਾਂਝ ਨੇ ਪੰਜਾਬ ਯੂਨੀਵਰਸਿਟੀ ਦੀ ਵੀ ਇੱਕ ਤਸਵੀਰ ਜਿਹੜੀ ਆ ਉਹ ਲਾਈ ਹੈ। ਉਹਨਾਂ ਨੇ ਉੱਥੇ ਵੀ ਸਪੈਲਿੰਗ ਦਿਖਾਏ ਨੇ ਜਿੱਥੇ P A N J A B ਲਿਖਿਆ ਹੋਇਆ ਹੈ। ਉਹਨਾਂ ਨੇ ਉਹ ਫੋਟੋ ਵੀ ਜਿਹੜੀ ਹੈ ਨਾਲ ਸ਼ੇਅਰ ਕੀਤੀ ਹੈ। ਦਲਜੀਤ ਦੋਸਾਂਝ ਨੇ ਜਿਹੜਾ ਹੈ ਟਵੀਟ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਹੈ। ਸੋ ਤੁਸੀਂ ਕੀ ਰਾਏ ਰੱਖਦੇ ਹੋ, ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।